ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ ਭਰਾਵੋ। ਜਿਹੜਾ ਅੱਜ ਭਰਾਵੋ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ। ਮੰਡੀਆਂ ਚੋਂ ਚੁਕਾ ਕਰਾਂਗੇ, ਮੰਡੀਆਂ ਚੋਂ ਝੋਨੇ ਦਾ ਦਾਣਾ ਦਾਣਾ ਚੁਕਾ ਕਰਾਂਗੇ। ਇਹਨਾਂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਧੌਣਾਂ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਧੌਣਾਂ ਚੈੱਕ ਕਰੋ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੇ ਵਿੱਚ ਤੁਸੀਂ ਕਿਵੇਂ ਉਸ ਪੁਲਿਸ ਦੇ ਸਾਹਮਣੇ ਅੜੇ ਹੋ ਤੇ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਜਿਹੜੇ ਫੈਸਲੇ ਹੈ, ਉਹਨਾਂ ਨੂੰ ਲਾਗੂ ਨਹੀਂ ਹੋਣ ਦਿੰਦੇ। ਇਸ ਕਰਕੇ ਭਰਾਵੋ, ਲੜਾਈ ਇੱਥੇ ਬੈਠ ਕੇ ਜਦੋਂ ਸਾਡਾ ਹਰਮਨ ਪਿਆਰਾ ਆਗੂ ਬਾਈ ਬਸੰਤ, ਵੀਰਾ ਕਰਮਾ ਤੇ ਸਾਡੀਆਂ ਤਿੰਨ ਬਹਾਦਰ ਮਾਵਾਂ ਭੈਣਾਂ ਇੱਥੋਂ ਦੇ ਪ੍ਰਬੰਧ ਨੇ, ਆ ਜਿਹੜੇ ਸੜਕਾਂ ਪੁਲ ਬਣਾਏ ਨੇ, ਉਹਨਾਂ ਨੇ ਸਾਥੋਂ ਖੋਹੇ ਨੇ, ਉਹਨਾਂ ਦਾ ਮੁਆਵਜ਼ਾ ਲੈਣ ਦੇ ਲਈ
ਇੱਥੋਂ ਦਾ ਪੂਰਾ ਲੰਗ ਲਾਣਾ ਫੇਰ ਸੁਣਦਾ ਹੈ, ਜਦੋਂ ਤੁਹਾਡੀ ਤਾਕਤ ਵੱਡੀ ਹੁੰਦੀ ਹੈ, ਜਦੋਂ ਤੁਸੀਂ ਆਪਦੀ ਆਈ ਤੇ ਆਏ ਹੁੰਦੇ ਹੋ, ਜਦੋਂ ਤੁਹਾਡੇ ਰੌਂਤੇ ਇਰਾਦੇ ਇਹਨਾਂ ਨੂੰ ਦਿਖਦੇ ਨੇ ਕਿ ਭਰਾਵੋ ਹਮਲੇ ਵੱਡੇ ਨੇ, ਹਮਲਿਆਂ ਨੂੰ ਮੋੜਨ ਦੇ ਵਾਸਤੇ ਪਿੰਡਾਂ ਦੇ ਪਿੰਡਾਂ ਦੀ ਤਾਕਤ ਦੀ ਲੋੜ ਹੈ।
ਜਿੰਦਾਬਾਦ। ਪਰ ਅਸਲ ਨੀਤੀ ਕੀ ਹੈ, ਜਿਹੜੀ ਇਹਦੀ ਜੜ ਹੈ, ਉਹ ਇਹ ਹੈਗੀ ਹੈ ਕਿ ਜਿਹੜੇ ਸਾਡੇ ਮੁਲਕ ਦੇ ਹਾਕਮ ਹੈ, ਉਹਨਾਂ ਨੇ ਸਾਮਰਾਜੀ ਮੁਲਕਾਂ ਦੇ ਨਾਲ ਸਮਝੌਤਾ ਕੀਤਾ ਹੋਇਆ ਹੈ। ਤੇ ਜਿਹੜੇ ਸਾਮਰਾਜੀ ਮੁਲਕ ਹੈ, ਜਿਵੇਂ WTO ਵਰਗੇ ਹੈ, ਨੀਤੀਆਂ ਉਹਨਾਂ ਦੀਆਂ ਸੰਸਥਾਵਾਂ ਨੇ, ਉਹਨਾਂ ਦੀਆਂ ਇਹ ਹਦਾਇਤਾਂ ਨੇ ਕਿ ਤੁਸੀਂ ਸਰਕਾਰੀ ਖਰੀਦ ਬੰਦ ਕਰੋ, ਜਿਹੜੀਆਂ ਮੰਡੀ ਬੋਰਡ ਹੈ ਇਹਨਾਂ ਨੂੰ ਤੋੜੋ, ਮੰਡੀਆਂ ਜਿਹੜੀਆਂ ਇਹਨਾਂ ਦਾ ਖਾਤਮਾ ਕਰੋ। ਪੰਜਾਬ ਸਰਕਾਰ ਉਸੇ ਨੀਤ ਤੇ, ਉਸੇ ਲੀਹ ਤੇ ਚੱਲ ਰਹੀ ਹੈ, ਉਹਨਾਂ ਦੀ ਨੀਤੀ ਨੂੰ ਲਾਗੂ ਕਰ ਰਹੀ ਹੈ। ਪਰ ਸਾਡੇ ਲੋਕਾਂ ਨੂੰ ਹਜੇ ਇਸ ਗੱਲ ਦਾ ਭੁਲੇਖਾ ਹੈਗਾ ਕਿ ਜਿਹੜੇ ਸਾਡੇ ਮੁਲਕ ਦੇ ਹਾਕਮ ਹੈ, ਇਹ ਸਾਡੇ ਨੇ। ਪਰ ਜਦੋਂ ਅਸੀਂ ਆਪਣੀਆਂ ਜਥੇਬੰਦੀਆਂ ਦੇ ਵੱਲੋਂ ਆਪਣੇ ਲੋਕਾਂ ਨੂੰ ਸੰਘਰਸ਼ਾਂ ਦੇ ਰਾਹੀਂ ਇਹ ਗੱਲ ਕਹਿੰਦੇ ਆ ਕਿ ਭਰਾਵੋ, ਇਹ ਜਿਹੜੀਆਂ ਸਾਡੀਆਂ ਮੰਡੀਆਂ ਨੇ, ਇਹ ਖਤਮ ਕੀਤੀਆਂ ਜਾਣੀਆਂ ਨੇ, ਸਾਡੀਆਂ ਜ਼ਮੀਨਾਂ ਕਾਰਪੋਰੇਟਾਂ ਨੂੰ ਸਮਾਈਆਂ ਜਾਣੀਆਂ ਨੇ, ਇਹ ਮੰਡੀਆਂ ਤੋੜ ਕੇ ਇੱਥੇ ਅਡਾਨੀ ਦੇ ਸੈਲੋ ਹੈ ਜਿਹੜੇ, ਉਹਨਾਂ ਨੂੰ ਮੰਡੀਆਂ ਬਣਾਈਆਂ ਜਾਣੀਆਂ ਹੈ।
ਉਹ ਦਾਣਾ ਦਾਣਾ ਹਰ ਹਾਲਤ ਚੁਕਾਵਾਂਗੇ। ਜਦੋਂ ਪਰਸੋਂ ਐਲਾਨ ਆਇਆ ਸੈਂਟਰ ਸਰਕਾਰ ਦਾ, ਪੰਜਾਬ ਨੇ ਸਹਿਮਤੀ ਦਿੱਤੀ ਹੈ ਨਾਲ ਵੀ ਅਸੀਂ ਪੰਜਾਬ ਦੀਆਂ ਮੰਡੀਆਂ ਜਿਹੜੀਆਂ ਦਾਣਾ ਮੰਡੀਆਂ ਉਹ ਬੰਦ ਕਰਾਂਗੇ।
ਅਸੀਂ ਉਹਦੀ ਨਾਲ ਦੀ ਨਾਲ ਤੁਰਤ ਪੈਰੇ ਫੈਸਲਾ ਲੈਤਾ, ਕਿਉਂਕਿ ਮੰਡੀਆਂ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੀਆਂ ਮੰਡੀਆਂ ਜਿਹੜੀਆਂ ਲਗਭਗ 65-70 ਹਜ਼ਾਰ ਗੱਟਾ ਹੈ ਜਿਹੜਾ ਝੋਨੇ ਦਾ, ਉਹ ਮੰਡੀਆਂ ਦੇ ਵਿੱਚ ਪਿਆ ਹੈ। ਇਹ ਤੋਂ ਬਿਨਾਂ ਹਜੇ ਖੇਤਾਂ ਦੇ ਵਿੱਚ 150 ਕਿੱਲੇ ਦੇ ਲਗਭਗ ਜਿਹੜਾ ਉਹ ਝੋਨਾ ਖੜਾ, ਜਿਹੜਾ ਪਛੇਤਾ ਮੱਕੀ ਵਾਲਾ। ਸਰਕਾਰ ਦਾ ਦਿੱਤਾ ਹੋਇਆ ਨਾਰਾ ਜਿੱਥੋਂ ਭੱਜਦੀ ਹੈ, ਉਹਨੂੰ ਹਰ ਹਾਲਤ ਲਾਗੂ ਕਰਾਉਣ ਦੇ ਲਈ ਜਿਹੜਾ ਦਾਣਾ ਦਾਣਾ ਮੰਡੀਆਂ ਦੇ ਵਿੱਚ ਉਹਨਾਂ ਦੇ ਚੱਕੀ ਦਾ ਨਹੀਂ ਹੈਗਾ। ਅਸੀਂ ਇਹ ਜਾਰੀ ਰੱਖਾਂਗੇ ਆਪਦਾ ਸੰਘਰਸ਼ ਜੇ ਤੋਂ ਭੱਜੂਗੀ ਸਰਕਾਰ, ਕਿਉਂਕਿ ਅੱਜ ਡੀਸੀ ਸਾਹਿਬ ਨੇ ਸੁਬਾਹ ਬੁਲਾ ਕੇ ਸਾਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਪਤਾ ਹੈ ਬਹੁਤ ਥੋੜਾ ਝੋਨਾ ਰਹਿੰਦਾ ਹੈ, ਇਹ 13-14 ਮੰਡੀਆਂ ਦੇ ਵਿੱਚ ਰਹਿੰਦਾ। ਡੀਐਫਓ ਨਾਲ ਬੁਲਾਇਆ, ਉੱਥੇ ਕੋਲੇ ਬਹਾ ਕੇ ਉਹਨਾਂ ਨੂੰ ਹਦਾਇਤ ਕੀਤੀ ਵੀ ਇਹ ਝੋਨਾ ਚੱਕੋ। ਹਜੇ ਤੱਕ ਕੁਝ ਮੰਡੀਆਂ ਦੇ ਵਿੱਚ ਬਾਰਦਾਨਾ ਵਾ ਗਿਆ, ਕੁਝ ਬਾਰਦਾਨਾ ਨਹੀਂ ਗਿਆ।